ਅੰਤ ਨੂੰ ਤਰੱਕੀ ਜਿਹਦੀ ਵੈਰੀ ਬਣਦੀ, ਇਹ ਗਾਣਾ ਅੱਜ ਕੱਲ ਬਹੁਤ ਚਰਚਾ ਦੇ ਵਿੱਚ ਚੱਲ ਰਿਹਾ ਹੈ। ਤਾਂ ਜਗਰਾਉਂ ਦੇ ਵਿੱਚ ਇੱਕ ਟਰੇਡਰ ਨੌਜਵਾਨ ਦਾ ਕਤਲ ਹੋ ਜਾਂਦਾ ਹੈ। ਸ਼ੇਅਰ ਮਾਰਕੀਟ ਤੋਂ ਇਸ ਨੌਜਵਾਨ ਦੇ ਵੱਲੋਂ ਵੱਡੀ ਕਮਾਈ ਕੀਤੀ ਜਾਂਦੀ ਹੈ।
ਜਿਸ ਵਿਅਕਤੀ ਨੇ ਬਲਵਿੰਦਰ ਇੰਨੀ ਮਿਹਨਤ ਕਰਕੇ ਛੋਟੀ ਉਮਰ ਦੇ ਵਿੱਚ ਨਾ ਸਿਰਫ ਆਪਣੇ ਪਰਿਵਾਰ ਦੇ ਲਈ ਆਰਥਿਕ ਤੌਰ ਦੇ ਉੱਤੇ ਉਸਨੇ ਇੱਕ ਮਜ਼ਬੂਤ ਨੀਂਹ ਰੱਖੀ, ਬਲਕਿ ਆਪਣੇ ਆਲੇ ਦੁਆਲੇ ਦੇ ਜਿੰਨੇ ਵੀ ਨੌਜਵਾਨ ਮੁੰਡੇ ਕੁੜੀਆਂ ਸੀ ਜਿਹੜੇ ਉਹਦੇ ਉਹਦੇ ਨਾਲ ਸੋਸ਼ਲ ਮੀਡੀਆ ਦੇ ਰਾਹੀਂ ਪੰਜਾਬੀ ਟਰੇਡਰਸ ਜਿਹੜਾ ਉਸ ਦਾ ਇੱਕ ਪੇਜ ਸੀ, ਉਸ ਦੇ ਰਾਹੀਂ ਜੁੜੇ ਹੋਏ ਸੀ।
ਜੀ। ਪੇਜ ਸੀ, ਜੀ ਜੀ। ਉਹ ਕਿਸੇ ਵੇਲੇ ਉਸਨੇ ਦੱਸਿਆ ਸੀ ਕਿ ਉਹ ਜ਼ੋਮੈਟੋ ਕਰਦਾ ਹੁੰਦਾ ਸੀ, ਫਿਰ ਹਾਂਜੀ, ਫਿਰ ਸ਼ੇਅਰ ਮਾਰਕੀਟ ਦੇ ਵਿੱਚ ਆ ਗਿਆ
ਫੂਡ ਡਿਲੀਵਰੀ, ਬਿਲਕੁਲ ਬਿਲਕੁਲ। ਹੂੰ ਉਸਨੇ ਪੰਜਾਬੀ ਨੌਜਵਾਨਾਂ ਨੂੰ ਇਹ ਸਮਝਾਉਣ ਦਾ ਯਤਨ ਕੀਤਾ ਕਿ ਇਹ ਜਿਹੜੀ ਸ਼ੇਅਰ ਮਾਰਕੀਟ ਹੈ ਇਸ ਤਰੀਕੇ ਨਾਲ ਕੰਮ ਕਰਦੀ ਹੈ, ਕਦੋਂ ਇਸ ਦੇ ਵਿੱਚੋਂ ਮੁਨਾਫਾ ਲਿਆ ਜਾ ਸਕਦਾ, ਕਦੋਂ ਤੁਸੀਂ ਆਪਣੇ ਸ਼ੇਅਰ ਬਾਹਰ ਕੱਢ ਕੇ ਕਿਸੇ ਹੋਰ ਕੰਪਨੀ ਦੇ ਵਿੱਚ ਇਨਵੈਸਟ ਕਰਨੇ ਨੇ। ਔਰ ਜਿਸ ਬਰੂਟਲ ਤਰੀਕੇ ਨਾਲ, ਮਤਲਬ ਜਿਸ ਬੇਰਹਿਮੀ ਦੇ ਨਾਲ ਉਸ ਉਸ ਵਿਅਕਤੀ ਦਾ ਕਤਲ ਕੀਤਾ ਜਾਂਦਾ, ਬੋਲ ਜ਼ਬਾਨ ਚੋਂ ਤੇ ਤੀਰ ਕਮਾਨ ਚੋਂ ਨਿਕਲ ਚੁੱਕੇ ਨੇ।
ਬੇਰਹਿਮੀ ਦੇ ਨਾਲ।
ਹੁਣ ਜਸਕੀਰਤ ਨੇ ਵਾਪਸ ਆਉਣਾ ਨਹੀਂ, ਕਾਨੂੰਨੀ ਪ੍ਰਕਿਰਿਆ ਦੇ ਵਿੱਚ ਪੈ ਕੇ ਉਸ ਉਹਨਾਂ ਵਿਅਕਤੀਆਂ ਨੂੰ ਜੇਲ੍ਹ ਹੋ ਜਾਣੀ ਹੈ, ਪਰ ਸਵਾਲੀਆ ਨਿਸ਼ਾਨ ਉਸ ਦੇ ਪਰਿਵਾਰ ਦੇ ਭਵਿੱਖ ਦੇ ਉੱਤੇ ਲੱਗ ਗਿਆ, ਉਸ ਦੇ ਬੱਚਿਆਂ, ਉਸ ਦੀ ਪਤਨੀ ਦੇ ਭਵਿੱਖ ਦੇ ਉੱਤੇ ਲੱਗ ਗਿਆ।
ਤੁਸੀਂ ਆਪਦੀ ਗੱਡੀਆਂ ਪਾਸੇ ਕਰੋ ਜੀ। ਵੈਸੇ ਤਾਂ ਕੋਈ ਪੁਰਾਣੀ ਰੰਜਿਸ਼ ਹੋਣੀ ਇਹਨਾਂ ਦੀ ਆਪਦੀ। ਫੋਨ ਥੱਲੇ ਕਰਕੇ ਬਣਾ ਪਿਆ।
ਹੋ ਗਏ। ਅੰਤ ਨੂੰ ਤਰੱਕੀ ਜਿਹਦੀ ਵੈਰੀ ਬਣਦੀ, ਇਹ ਗਾਣਾ ਅੱਜ ਕੱਲ ਬਹੁਤ ਚਰਚਾ ਦੇ ਵਿੱਚ ਚੱਲ ਰਿਹਾ ਏ। ਤਾਂ ਇਸ ਇੱਕ ਵੱਡੇ ਮਸਲੇ ਉੱਤੇ ਅੱਜ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਤਾਂ T V N R I programme ਮੁੱਦੇ ਜੋ ਫਰਕ ਪਾਉਣ ਵਿੱਚ ਤੁਹਾਡਾ ਸਵਾਗਤ ਹੈ। ਤਾਂ ਜਿਸ ਤਰ੍ਹਾਂ ਮੈਂ ਸਟਾਰਟਿੰਗ ਦੇ ਵਿੱਚ ਦੱਸਿਆ ਹੈ ਤਾਂ ਤੁਸੀਂ ਸਮਝ ਗਏ ਹੋਵੋਗੇ ਕਿ ਅਸੀਂ ਕਿਹੜੇ ਮਾਮਲੇ ਦੀ ਗੱਲ ਕਰ ਰਹੇ ਹਾਂ। ਤਾਂ ਜਗਰਾਉਂ ਦੇ ਵਿੱਚ ਇੱਕ ਟਰੇਡਰ ਨੌਜਵਾਨ ਦਾ ਕਤਲ ਹੋ ਜਾਂਦਾ ਹੈ। ਸ਼ੇਅਰ ਮਾਰਕੀਟ ਤੋਂ ਇਸ ਨੌਜਵਾਨ ਦੇ ਵੱਲੋਂ ਵੱਡੀ ਕਮਾਈ ਕੀਤੀ ਜਾਂਦੀ ਹੈ ਅਤੇ ਨਾਲ ਹੀ ਇਹ ਹੋਰਾਂ ਨੌਜਵਾਨ ਮੁੰਡੇ ਕੁੜੀਆਂ ਨੂੰ ਵੀ ਸ਼ੇਅਰ ਮਾਰਕੀਟ ਦੀ ਸਿਖਲਾਈ ਦੇ ਰਿਹਾ ਸੀ, ਕਲਾਸਾਂ ਦੇ ਰਿਹਾ ਸੀ। ਉਸ ਦਾ ਕਤਲ ਹੋਇਆ ਏ। ਇਸ ਕਤਲ ਨੂੰ ਲੈ ਕੇ ਚਰਚਾ ਕਰਦੇ ਹਾਂ, ਮੇਰੇ ਸਹਿਯੋਗੀ ਪ੍ਰਿੰਸ ਭਾਰਦਵਾਜ ਮੇਰੇ ਨਾਲ ਨੇ। ਤਾਂ ਪ੍ਰਿੰਸ ਜੀ, ਜਿਵੇਂ ਕਿ ਸਾਰਾ ਪੰਜਾਬ ਜਾਣਦਾ ਹੈ ਕਿ ਇਹ ਕਤਲ ਹੋਇਆ ਏ, ਕਤਲ ਨੂੰ ਲੈ ਕੇ ਕਤਲ ਕਰਨ ਵਾਲੇ ਨੇ ਇੱਕ ਵੀਡੀਓ ਵੀ ਪਾਈ ਹੈ ਕਿ ਇਹ ਸਾਨੂੰ ਅਸਲਾ ਦਿਖਾਉਂਦਾ ਸੀ, ਸਾਡੇ ਘਰ ਦੇ ਅੱਗੇ ਗੱਡੀ ਲਾਉਂਦਾ ਸੀ, ਤਾਂ ਇਸ ਦਾ ਕਤਲ ਕਰ ਦਿੱਤਾ, ਡੰਡਿਆਂ ਨਾਲ ਮਾਰ ਦਿੱਤਾ, ਗੋਲੀ ਵੀ ਨਹੀਂ ਚੱਲੀ ਇਹਦੇ ਕੋਲੋਂ। ਗਾਲਾਂ ਵੀ ਉਸ ਵੀਡੀਓ 'ਚ ਕੱਢੀਆਂ ਜਾਂਦੀਆਂ ਨੇ। ਕਿਵੇਂ ਦੇਖਦੇ ਹੋ, ਉਹ ਪੰਜਾਬ ਜਿਹੜਾ ਆਪਣੇ ਭਾਈਚਾਰੇ ਕਰਕੇ ਜਾਣਿਆ ਜਾਂਦਾ ਸੀ, ਉੱਥੇ ਇਹ ਹਾਲਾਤ ਬਣ ਗਏ ਨੇ ਕਿ ਆਏ ਦਿਨ ਕਤਲ ਨੇ ਜਿਹੜੇ ਉਹ ਹੋ ਰਹੇ ਨੇ, ਤਾਂ ਇਸ ਕਤਲ ਦੀ ਵਾਰਦਾਤ ਨੂੰ ਕਿਵੇਂ ਦੇਖਦੇ ਹੋ?
ਬਲਵਿੰਦਰ ਜੀ, ਬੇਹੱਦ ਦੁਖਦਾਈ ਘਟਨਾ ਹੈ ਤੇ ਬੜੇ ਗਹਿਰੇ ਮਨ ਨਾਲ ਦੱਸਣਾ ਪੈ ਰਿਹਾ ਕਿ ਸਾਨੂੰ ਦਾ T V N R I ਦੇ ਉੱਤੇ ਮੁੱਦੇ ਜੋ ਫਰਕ ਪਾਉਣ ਪ੍ਰੋਗਰਾਮ ਦੇ ਵਿੱਚ ਇਸ ਮਾਮਲੇ ਦੇ ਉੱਤੇ ਗੱਲ ਕਰਨੀ ਪੈਣੀ ਹੈ। ਮ੍ਰਿਤਕ ਜਸਕੀਰਤ ਸਿੰਘ, ਜਿਸ ਦਾ ਤਾਲੁਕਾਤ ਜਗਰਾਉਂ ਦੇ ਨਾਲ ਸੀਗਾ, ਜਿਸ ਵਿਅਕਤੀ ਨੇ ਬਲਵਿੰਦਰ ਇੰਨੀ ਮਿਹਨਤ ਕਰਕੇ ਛੋਟੀ ਉਮਰ ਦੇ ਵਿੱਚ ਨਾ ਸਿਰਫ ਆਪਣੇ ਪਰਿਵਾਰ ਦੇ ਲਈ ਆਰਥਿਕ ਤੌਰ ਦੇ ਉੱਤੇ ਉਸਨੇ ਇੱਕ ਮਜ਼ਬੂਤ ਨੀਂਹ ਰੱਖੀ, ਬਲਕਿ ਆਪਣੇ ਆਲੇ ਦੁਆਲੇ ਦੇ ਜਿੰਨੇ ਵੀ ਨੌਜਵਾਨ ਮੁੰਡੇ ਕੁੜੀਆਂ ਸੀ ਜਿਹੜੇ ਉਹਦੇ ਉਹਦੇ ਨਾਲ ਸੋਸ਼ਲ ਮੀਡੀਆ ਦੇ ਰਾਹੀਂ ਪੰਜਾਬੀ ਟਰੇਡਰਸ ਜਿਹੜਾ ਉਸ ਦਾ ਇੱਕ ਪੇਜ ਸੀ ਉਸ ਦੇ ਰਾਹੀਂ ਜੁੜੇ ਹੋਏ ਸੀ, ਉਹਨਾਂ ਨੂੰ ਵੀ ਰੋਟੀ ਪਾਉਣ ਦੀ ਉਸ ਵੱਲੋਂ ਯਤਨ ਕੀਤਾ ਜਾ ਰਿਹਾ ਸੀ।
ਜੀ। ਪੇਜ ਸੀ, ਜੀ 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 ਤਾਂ ਇੱਥੇ ਮੈਂ ਇੱਕ ਗੱਲ ਜੋੜਨੀ ਚਾਹਾਂਗਾ।
ਜੀ,
ਉਹ ਕਿਸੇ ਵੇਲੇ ਉਸਨੇ ਦੱਸਿਆ ਸੀ ਕਿ ਉਹ ਜ਼ੋਮੈਟੋ ਕਰਦਾ ਹੁੰਦਾ ਸੀ, ਫਿਰ ਹਾਂਜੀ, ਫਿਰ ਸ਼ੇਅਰ ਮਾਰਕੀਟ ਦੇ ਵਿੱਚ ਆ ਗਿਆ।
ਫੂਡ ਡਿਲੀਵਰੀ, ਬਿਲਕੁਲ ਬਿਲਕੁਲ। ਹੂੰ ਹੂੰ
ਤੇ ਇੱਥੇ ਇੱਕ ਗੱਲ ਇਹ ਵੀ ਆ, ਜੇ ਕੋਈ ਕੋਈ ਗੁਣ ਸਿੱਖ ਜਾਂਦਾ ਹੈ ਨਾ, ਕਿਸੇ ਕੋਲ ਮਤਲਬ ਮਾਇਆ ਆਉਣ ਲੱਗਦੀ ਹੈ, ਉਹ ਨਹੀਂ ਚਾਹੁੰਦਾ ਵੀ ਕਿਸੇ ਹੋਰ ਨੂੰ ਮੈਂ ਦੱਸਦਾ ਵੀ ਕਿਸੇ ਨੂੰ ਦਸ ਰੁਪਏ ਵੀ ਮਿਲ ਜਾਣ।
ਹੂੰ ਹੂੰ ਬਿਲਕੁਲ।
ਲੇਕਿਨ ਇਸ ਨੌਜਵਾਨ ਦਾ ਵੱਡਾ ਵੱਡਾ ਜਿਗਰਾ ਸੀ ਇਹ।
ਤੁਸੀਂ ਬਹੁਤ ਇੰਪੋਰਟੈਂਟ ਗੱਲ ਕੀਤੀ ਤੁਸੀਂ ਕਿ ਅੱਜ ਕੱਲ੍ਹ ਬਲਵਿੰਦਰ ਜੀ ਕਿਸੇ ਕੋਲ ਕੋਈ ਛੋਟਾ ਮੋਟਾ ਗੁਣ ਵੀ ਆ ਜਾਵੇ ਨਾ, ਤਾਂ ਉਹ ਚਾਹੁੰਦਾ ਹੈ ਕਿ ਇਸ ਗੁਣ ਦੇ ਰਾਹੀਂ ਜੋ ਕੁਝ ਵੀ ਇਕੱਠਾ ਹੋਵੇ ਉਹ ਮੇਰੇ ਤੱਕ ਜਾਂ ਮੇਰੇ ਪਰਿਵਾਰ ਤੱਕ ਸੀਮਤ ਰਵੇ।
ਜੀ। ਜੀ, ਆਪਣੇ ਰਿਸ਼ਤੇਦਾਰਾਂ ਦੀ ਵੀ ਕੋਈ ਭਲਾਈ ਨਹੀਂ ਚਾਹੁੰਦਾ।
ਬਹੁਤ ਰਿਸ਼ਤੇਦਾਰਾਂ ਤੇ ਵੀ ਅਗਲਾ ਭਰੋਸਾ ਨਹੀਂ ਕਰਦਾ ਜਾਂ ਭਲਾਈ ਨਹੀਂ ਕਰਦਾ। ਪਰ ਇਸ ਵਿਅਕਤੀ ਦਾ ਮਨ ਕਿੱਡਾ ਸਾਫ਼ ਹੋਏਗਾ, ਸੁੱਚਾ ਹੋਏਗਾ ਕਿ ਜਦੋਂ ਇਹਨੇ ਵੇਖਿਆ ਕਿ ਮੈਂ ਜਦੋਂ ਫੂਡ ਡਿਲੀਵਰੀ ਕਰਦਾ ਕਰਦਾ ਸ਼ੇਅਰ ਮਾਰਕੀਟ ਦੇ ਵਿੱਚ ਉਸ ਨੂੰ ਸਮਝ ਕੇ ਉਸ ਦੇ ਵਿੱਚੋਂ ਕਮਾਈ ਕਰਨ ਲੱਗ ਗਿਆ, ਤਾਂ ਉਸ ਨੇ ਪੰਜਾਬੀ ਨੌਜਵਾਨਾਂ ਨੂੰ ਇਹ ਸਮਝਾਉਣ ਦਾ ਯਤਨ ਕੀਤਾ ਕਿ ਇਹ ਜਿਹੜੀ ਸ਼ੇਅਰ ਮਾਰਕੀਟ ਹੈ ਇਸ ਤਰੀਕੇ ਨਾਲ ਕੰਮ ਕਰਦੀ ਹੈ, ਕਦੋਂ ਇਸ ਦੇ ਵਿੱਚੋਂ ਮੁਨਾਫਾ ਲਿਆ ਜਾ ਸਕਦਾ, ਕਦੋਂ ਤੁਸੀਂ ਆਪਣੇ ਸ਼ੇਅਰ ਬਾਹਰ ਕੱਢ ਕੇ ਕਿਸੇ ਹੋਰ ਕੰਪਨੀ ਦੇ ਵਿੱਚ ਇਨਵੈਸਟ ਕਰਨੇ ਨੇ।
ਜੀ
ਕਹਿਣ ਦਾ ਭਾਵ ਕਿ ਇਹ ਸਾਰੀਆਂ ਜਿਹੜੀਆਂ ਆਰਥਿਕ ਤੇ ਗੁੰਝਲਦਾਰ ਜਿਹੜੀਆਂ ਸਥਿਤੀਆਂ ਹੁੰਦੀਆਂ ਨੇ ਸ਼ੇਅਰ ਮਾਰਕੀਟ ਦੀਆਂ, ਉਹਨਾਂ ਦੇ ਨਾਲ ਵਾਸਤਾ ਹੋ ਕੇ ਪੰਜਾਬ ਦੇ ਬਹੁਤ ਸਾਰੇ ਲੋਕਾਂ ਨੂੰ, ਪੰਜਾਬ ਦੇ ਬਹੁਤ ਸਾਰੇ ਨੌਜਵਾਨਾਂ ਨੂੰ ਉਹ ਰੋਜ਼ਗਾਰ ਦੇ ਰਾਹ ਤੇ ਪਾ ਰਿਹਾ ਸੀ, ਜਾਂ ਆਪਾਂ ਕਹਿ ਲਈਏ ਕਮਾਈ ਦੇ ਰਾਹ ਤੇ ਪਾ ਰਿਹਾ ਸੀ।
ਜੀ।
ਔਰ ਬਲਵਿੰਦਰ, ਅੱਜ ਦੇ ਸਮੇਂ ਦੇ ਵਿੱਚ ਨਾ ਜਿਹੜੀ ਸਭ ਤੋਂ ਵੱਧ ਜ਼ਰੂਰੀ ਚੀਜ਼ ਆ ਉਹ ਇਹੀ ਹੈ ਕਿ ਪੰਜਾਬ ਦੇ ਵਿੱਚ ਜਦੋਂ ਮਸਲਾ ਉੱਠਦਾ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੀ ਬਹੁਤਾਤ ਹੈ, ਪੰਜਾਬ ਦੇ ਬਹੁ ਗਿਣਤੀ ਮੁੰਡੇ ਤੇ ਕੁੜੀਆਂ ਜਿਹੜੇ ਉਹ ਕੈਮੀਕਲ ਡਰੱਗ ਦੇ ਆਦੀ ਹੋ ਚੁੱਕੇ ਆ, ਉਸ ਦਾ ਜਦੋਂ ਆਪਾਂ ਕਾਰਨ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਪਿਛੋਕੜ ਦੇ ਵਿੱਚ ਜਾਂਦੇ ਹਾਂ, ਜਿੱਡੇ ਵੀ ਸਾਡੇ ਅਰਥ ਸ਼ਾਸਤਰੀ ਨੇ ਜਾਂ ਸਾਡੇ ਚਿੰਤਕ ਲੋਕ ਨੇ, ਤਾਂ ਇੱਕ ਸਭ ਤੋਂ ਵੱਡਾ ਤੇ ਅਹਿਮ ਕਾਰਨ ਜਿਹੜਾ ਹੈ ਉਹ ਬੇਰੁਜ਼ਗਾਰੀ ਦੇ ਰੂਪ ਦੇ ਵਿੱਚ ਸਾਹਮਣੇ ਆਉਂਦਾ ਹੈ।
ਜੀ। ਜੀ ਜੀ ਜੀ। ਜੀ।
ਤਾਂ ਬੇਰੁਜ਼ਗਾਰੀ ਦੂਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਇੱਕ ਪਾਸੇ ਕਿਸੇ ਦੇ ਘਰ ਨੂੰ ਸਵਾਰ ਰਿਹਾ, ਦੂਜੇ ਪਾਸੇ ਉਹਨਾਂ ਨੌਜਵਾਨ ਜਿਹੜੇ ਨੌਜਵਾਨ ਪੰਜਾਬੀ ਟ੍ਰੇਡਰਸ ਪੇਜ ਨਾਲ ਜੁੜੇ ਸੀਗੇ ਉਹਨਾਂ ਨੂੰ ਉਹ ਕਮਾਈ ਕਰਨ ਦੇ ਸਾਧਨ ਦੱਸ ਰਿਹਾ ਸੀ। ਮਤਲਬ ਰੋਜ਼ਗਾਰ ਵੀ ਦੇ ਰਿਹਾ, ਨਸ਼ਿਆਂ ਤੋਂ ਵੀ ਬਚਾ ਰਿਹਾ।
ਜੀ ਜੀ
ਕੁੱਲ ਮਿਲਾ ਕੇ ਵੀ ਇੱਕ ਸੋਹਣੇ ਸਮਾਜ ਦੀ ਸਿਰਜਣਾ ਵੱਲ ਇਹ ਮੁੰਡਾ ਜਿਹੜਾ ਮ੍ਰਿਤਕ ਜਸਕੀਰਤ ਹੋ ਚੁੱਕਿਆ ਹੈ, ਜਿਹੜਾ ਪਿੱਛੇ ਆਪਣਾ ਪਰਿਵਾਰ ਛੱਡ ਗਿਆ, ਆਪਣੇ ਬੱਚੇ ਛੱਡ ਗਿਆ, ਔਰ ਜਿਸ ਬਰੂਟਲ ਤਰੀਕੇ ਨਾਲ, ਮਤਲਬ ਜਿਸ ਬੇਰਹਿਮੀ ਦੇ ਨਾਲ ਉਸ ਉਸ ਵਿਅਕਤੀ ਦਾ ਕਤਲ ਕੀਤਾ ਜਾਂਦਾ, ਜਿਹੜੀਆਂ ਸੋਸ਼ਲ ਮੀਡੀਆ ਤੇ ਤਸਵੀਰਾਂ ਆ ਰਹੀਆਂ ਨੇ ਉਹ ਵੀ ਦੇਖਣ ਯੋਗ ਨਹੀਂ ਹੈਗੀਆਂ।
ਜੀ ਬੇਰਹਿਮੀ ਦੇ ਨਾਲ। ਤਾਂ ਪ੍ਰਿੰਸ ਜੀ, ਇੱਥੇ ਇੱਕ ਗੱਲ ਆ, ਜਿਸ ਤਰ੍ਹਾਂ ਮੈਂ ਸਟਾਰਟਿੰਗ ਪ੍ਰੋਗਰਾਮ ਦੀ ਕੀਤੀ ਸੀ ਕਿ ਜਸਕੀਰਤ ਸਿੰਘ ਬਰਿਆਰ ਉਰਫ ਜੱਸਾ ਦਾ ਕਤਲ ਹੁੰਦਾ ਏ, ਕਤਲ ਕਰਨ ਵਾਲਾ ਵਿਅਕਤੀ ਹੈ ਜਿਹੜਾ ਉਹ ਵੀਡੀਓ ਪਾਉਂਦਾ ਏ, ਜੱਸਾ ਮਾਰਤਾ, ਠੀਕ ਹੈ, ਦੱਸਦਾ ਏ।
ਹੂੰ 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 ਹੂੰ
ਹਾਲਾਂਕਿ ਉਹਨਾਂ ਨੇ ਸਰੈਂਡਰ ਕੀਤਾ ਪੁਲਿਸ ਨੂੰ ਲੈ ਕੇ, ਜੋ ਕੁਛ ਵੀ ਅੱਜ ਕੱਲ੍ਹ ਚੱਲ ਰਿਹਾ ਏ ਉਸ 'ਤੇ ਵੀ ਚਰਚਾ ਕਰਾਂਗੇ।
ਹੂੰ ਹੂੰ ਜੀ
ਤਾਂ ਇੱਥੇ ਇੱਕ ਗੱਲ ਦਾ ਜ਼ਿਕਰ ਜ਼ਰੂਰ ਆ ਕਿ ਚਲੋ ਕਿਸੇ ਦੀ ਖੁੰਦਕ ਹੋਵੇ, ਕਤਲ ਹੀ ਕਰਨਾ ਸੀ, ਕਿਸੇ ਨੇ ਸੋਚ ਹੀ ਲਿਆ ਵੀ ਉਹਨੂੰ ਮਾਰਨਾ, ਕਤਲ ਕਰਤਾ, ਉਹਦੀ ਗੱਡੀ ਨੂੰ ਅੱਗ ਲਾਈ ਗਈ।
ਹੂੰ ਹੂੰ ਹੂੰ
ਤਾਂ ਇਹ ਚੀਜ਼ ਕਿਤੇ ਨਾ ਕਿਤੇ ਇਹ ਵੀ ਦਰਸਾਉਂਦੀ ਆ ਨਾ ਵੀ ਕਿਤੇ ਨਾ ਕਿਤੇ ਉਹ ਇੱਕ ਆਮ ਘਰ ਚੋਂ ਉੱਠ ਕੇ ਜਦੋਂ ਪੈਸੇ ਵਾਲਾ ਹੋ ਗਿਆ ਤਾਂ ਕਿਤੇ ਨਾ ਕਿਤੇ ਮਨ 'ਚ ਖੁੰਦਕ ਆ ਗਈ ਵੀ ਇਹਦੇ ਕੋਲ ਇੰਨੇ ਪੈਸੇ ਕਿਵੇਂ ਆ ਗਏ। ਇਹ ਗੱਲ ਵੀ ਇੱਥੇ ਮੈਟਰ ਹੋਊਗੀ।
ਇੱਥੋਂ ਹੀ ਤਾਂ ਬਲਵਿੰਦਰ ਜੀ ਇਹ ਗੱਲ ਸਾਫ਼ ਤੇ ਸਪਸ਼ਟ ਹੁੰਦੀ ਹੈ ਕਿ ਸਾਨੂੰ ਬੜੇ ਦੁੱਖ ਅਤੇ ਗਹਿਰੇ ਮਨ ਨਾਲ ਚਿੰਤਾ ਕਰਨੀ ਪੈ ਰਹੀ ਹੈ ਇਸ ਮਸਲੇ ਦੇ ਉੱਤੇ ਜਾਂ ਇਸ ਮੁੱਦੇ ਦੇ ਉੱਤੇ ਚਰਚਾ ਕਰਨੀ ਪੈ ਰਹੀ ਹੈ ਕਿ ਜਿਵੇਂ ਤੁਸੀਂ ਉਹ ਸਤਰਾਂ ਬੋਲੀਆਂ ਮਰਹੂਮ ਸਿੱਧੂ ਮੂਸੇਵਾਲੇ ਦੀਆਂ ਕਿ ਅੰਤ ਨੂੰ ਤਰੱਕੀ ਜਿਹਦੀ ਵੈਰੀ ਬਣਦੀ, ਮਤਲਬ ਜਸਕੀਰਤ ਲਈ ਉਸ ਦੀ ਤਰੱਕੀ, ਜਸਕੀਰਤ ਲਈ ਉਸ ਦਾ ਅੱਗੇ ਵਧਣਾ ਹੀ ਕਿਤੇ ਨਾ ਕਿਤੇ ਉਸ ਦੀ ਮੌਤ ਦਾ ਕਾਰਨ ਬਣ ਗਿਆ।
ਜੀ ਅੰਤ ਨੂੰ ਜੀ
ਦੂਜੀ ਗੱਲ ਜਿਹੜੀ ਮਹੱਤਵਪੂਰਨ ਹੈ, ਜਿਹੜੀਆਂ ਗੱਲਾਂ ਉਹ ਵਿਅਕਤੀਆਂ ਨੇ ਕਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਜਸਕੀਰਤ ਦਾ ਜਿਹੜਾ ਪਿਸਟਲ ਹੈ ਉਹ ਪਿਸਟਲ ਵੀ ਉਸ ਵਿਅਕਤੀ ਦੇ ਹੱਥ ਦੇ ਵਿੱਚ ਆ ਰਿਹਾ ਜਿਸ ਨੇ ਹੁਣ ਆਪਣੀ ਗ੍ਰਿਫਤਾਰੀ ਜਿਹੜੀ ਹੈ ਉਹ ਆਤਮ ਸਮਰਪਣ ਦੇ ਰੂਪ ਦੇ ਵਿੱਚ ਅਦਾਲਤ ਦੇ ਅੱਗੇ ਕਰ ਦਿੱਤੀ ਸੀ।
ਜੀ ਤਾਂ ਇੱਥੇ
ਉਹ ਇਹ ਵੀ ਕਹਿ ਰਹੇ ਵੀ ਭਾਈ ਇਹ ਤੋਂ ਗੋਲੀ ਨਹੀਂ ਚੱਲੀ ਹੈਗੀ। ਮੈਂ ਤਾਂ ਇਹ ਕਹਿ ਰਿਹਾ ਕਿ ਕਤਲ ਕਰਨ ਦੀ ਨੌਬਤ ਆਈ ਹੀ ਕਿਉਂ ਬਲਵਿੰਦਰ?
ਤਾਂ ਪ੍ਰਿੰਸ ਜੀ ਇੱਥੇ ਜੀ ਜੀ ਇੱਥੇ ਇੱਕ ਗੱਲ ਹੋਰ ਵੀ ਆ, ਉਹਨੇ ਕਿਹਾ ਹੈ ਕਿ ਗੋਲੀ ਨਹੀਂ ਚੱਲੀ।
ਸਹਿਣਸ਼ੀਲਤਾ ਖਤਮ ਹੋ ਗਈ ਨਾ। ਹੂੰ ਹੂੰ
ਜਦੋਂ ਉਹਦੀ ਗੱਡੀ ਘੇਰੀ ਹੋਣੀ, ਉਹ ਡੱਬ ਚੋਂ ਕੱਢ ਕੇ ਜਦੇ ਫਾਇਰ ਕਰ ਸਕਦਾ ਸੀ।
ਹੂੰ
ਚਲੋ ਉਹਨੂੰ ਹੋਣਾ ਵੀ ਔਖੇ ਭਾਰੇ ਹੁੰਦੇ ਨੇ, ਔਖੇ ਭਾਰੇ ਹੋ ਕੇ ਹੋ ਜੂਗੇ, ਉਹਦੀ ਅਟੈਂਸ਼ਨ ਥੋੜੀ ਹੋਣੀ ਆ ਜੇ ਉਹਨੇ ਕਤਲ
ਕਰ ਸਕਦਾ ਸੀ। ਹੂੰ ਹੋ ਸਕਦਾ ਉਹਨੇ ਸਿਚੁਏਸ਼ਨ ਟਾਲਣ ਦੀ ਕੋਸ਼ਿਸ਼ ਕੀਤੀ ਹੋਵੇ ਇਸੇ ਕਰਕੇ, ਨਹੀਂ ਤਾਂ ਉਹ ਹਵਾਈ ਫਾਇਰ ਵੀ ਕਰ ਸਕਦਾ ਸੀਗਾ, ਬਿਲਕੁਲ ਕੁਝ ਵੀ ਕਰ ਸਕਦਾ ਸੀਗਾ।
ਜੀ ਹਵਾਈ ਫਾਇਰ ਗੱਡੀ ਵੀ ਉੱਤੇ ਚੜਾ ਸਕਦਾ ਸੀ ਜੀ, ਬਹੁਤ ਕੁਝ ਕਰ ਸਕਦਾ ਸੀ।
ਤੁਸੀਂ ਹੋਰ ਵੇਖੋ ਨਾ ਖੁੰਦਕ, ਮਤਲਬ ਸਾਡੇ, ਮਾਫ ਕਰਨਾ ਕਿ ਮੈਨੂੰ ਬਲਵਿੰਦਰ ਇਸ ਘਟਨਾ ਨੇ ਝੰਜੋੜਿਆ ਹੋਇਆ। ਅਸੀਂ ਸਵੇਰੇ ਸ਼ਾਮ ਆਪਣੇ ਇਸ਼ਟ ਨੂੰ ਤਾਂ ਮੰਨਦੇ ਹਾਂ, ਆਪਣੇ ਧਾਰਮਿਕ ਸਥਾਨ ਜਿਹੜੇ ਨੇ ਉਹਨਾਂ ਨੂੰ ਤਾਂ ਧਿਆਉਂਦੇ ਹਾਂ, ਚਾਹੇ ਮੰਦਿਰ ਹੈ, ਚਾਹੇ ਗੁਰੂ ਘਰ ਹੈ, ਹਨਾ, ਜਾਂ ਗਿਰਜਾ ਹੈ ਜਾਂ ਮਸਜਿਦ ਹੈ, ਪਰ ਉਹੀ ਗੱਲ ਕਿ ਅਸੀਂ ਗੁਰੂ ਦੀ ਨਹੀਂ ਮੰਨਦੇ, ਅਸੀਂ ਗੁਰੂ ਨੂੰ ਮੰਨਦੇ ਹਾਂ, ਗੁਰੂ ਦੀ ਨਹੀਂ ਮੰਨਦੇ। ਗੁਰੂ ਨੂੰ ਤਾਂ ਸਾਨੂੰ ਸਹਿਜ, ਸੰਜਮ, ਸਬਰ, ਸੰਤੋਖ, ਇੱਕ ਦੂਜੇ ਨਾਲ ਆਪਸੀ ਭਾਈਚਾਰਾ, ਇਹ ਸਾਰੀਆਂ ਚੀਜ਼ਾਂ ਸਿਖਾਈਆਂ ਸੀ। ਇੱਕ ਗੁਆਂਢੀ ਹੀ, ਇੱਕ ਨੌਜਵਾਨ ਗੁਆਂਢੀ ਦਾ ਜਿਸ ਦੇ ਛੋਟੇ ਬੱਚੇ ਨੇ, ਪਰਿਵਾਰ ਹੈ, ਇਸ ਕਿਸਮ ਨਾਲ ਵੈਰੀ ਬਣ ਗਿਆ ਕਿ ਕਤਲ ਕਰਤਾ, ਗੱਡੀ ਵੀ ਫੂਕਤੀ।
ਜੀ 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 ਇੱਥੇ ਮੈਂ ਇੱਕ ਗੱਲ ਹੋਰ ਜੋੜਨਾ ਚਾਹਾਂਗਾ।
ਜੀ,
ਉਸ ਵਿਅਕਤੀ ਨੇ ਵੀਡੀਓ 'ਚ ਕਿਹਾ ਵੀ ਇਹ ਵੀ ਉੱਜੜ ਗਿਆ, ਅਸੀਂ ਵੀ ਉੱਜੜ ਗਏ।
ਅਸੀਂ ਵੀ ਉੱਜੜ ਗਏ।
ਗੱਲ ਇਹ ਹੈ ਕਿ ਤੁਸੀਂ ਉੱਜੜ ਗਏ, ਤੁਹਾਨੂੰ ਸਜ਼ਾ ਕਾਨੂੰਨ ਨੇ ਦੇ ਦੇਣੀ ਆ, ਤੁਸੀਂ ਜਿਉਂਦੇ ਰਹੋਗੇ, ਸਜ਼ਾ ਭੁਗਤ ਕੇ ਬਾਹਰ ਆ ਕੇ ਮੁੜ ਆਪਣੇ ਪਰਿਵਾਰ 'ਚ ਆ ਜਾਓਗੇ।
ਹੂੰ ਮਿਲ ਜਾਣੀ ਹੈ। ਹਾਂ, ਹੂੰ ਹੂੰ ਹੂੰ
ਉਹ ਜਿਹਦੇ ਦੋ ਛੋਟੇ ਛੋਟੇ ਬੱਚੇ ਸੀ, ਉਹਨੇ ਤਾਂ ਕਦੇ ਵਾਪਸ ਨਹੀਂ ਆਉਣਾ ਹੁਣ।
ਸਵਾਲੀਆ ਨਿਸ਼ਾਨ ਤਾਂ ਉਹਦੇ ਬੱਚਿਆਂ ਦੀ ਜ਼ਿੰਦਗੀ ਦੇ ਅੱਗੇ ਲੱਗ ਗਿਆ ਨਾ। ਉਹਦੀ ਬੀਵੀ ਜਿਹੜੀ ਹੈ, ਉਸ ਉਸ ਵਿਚਾਰੀ ਦੀ ਅਗਲੀ ਜ਼ਿੰਦਗੀ ਪਹਾੜ ਜਿੱਡੀ ਜ਼ਿੰਦਗੀ ਹੈ। ਇਹ ਸਮਾਜਿਕ ਸਵਾਲ ਵੀ ਹੈ ਹੁਣ ਅੱਗੇ, ਰਾਜਨੀਤਿਕ ਸਵਾਲ ਤਾਂ ਹੈ ਹੀ ਹੈ, ਇਹ ਸਮਾਜਿਕ ਸਵਾਲ ਵੀ ਹੈ ਵੀ ਉਹਦੇ ਬੱਚੇ ਹੁਣ ਆਪਣੇ ਪਿਤਾ ਦੀ ਕਮੀ ਨੂੰ ਕਿਸ ਤਰੀਕੇ ਨਾਲ ਪੂਰਾ ਕਰਨਗੇ।
ਜੀ
ਦੇਖੋ, ਬੱਚੇ ਦੇ ਲਈ ਮਾਤਾ ਅਤੇ ਪਿਤਾ ਦੋਵਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਲਾਜ਼ਮੀ ਹੈ। ਕੁਦਰਤ ਨਾ ਕਰੇ ਕਿ ਕਿਸੇ ਬੱਚੇ ਤੋਂ ਉਸਦੇ ਮਾਪੇ ਇਸ ਤਰੀਕੇ ਨਾਲ ਖੋਹੇ ਜਾਣ।
ਜੀ।
ਬੇਸ਼ੱਕ ਉਹ ਵਿਅਕਤੀ ਇਹ ਗੱਲ ਵੀਡੀਓ ਦੇ ਵਿੱਚ ਕਹਿ ਰਹੇ ਨੇ ਕਿ ਉਸ ਦੀ ਵੀ ਜ਼ਿੰਦਗੀ ਖਤਮ ਹੋ ਗਈ, ਸਾਡੀ ਵੀ ਜ਼ਿੰਦਗੀ ਖਤਮ ਹੋ ਗਈ। ਗੱਲ ਕਹਿੰਦੇ ਕਿੱਥੋਂ ਵਧੀ? ਇਸ ਗੱਲ ਤੋਂ ਵੀ ਭਾਈ ਇਹ ਰਿਵਾਲਵਰ ਕੋਲੇ ਰੱਖਦਾ, ਰਿਵਾਲਵਰ ਦਿਖਾਉਂਦਾ ਫਿਰਦਾ, ਸਾਡੇ ਘਰ ਦੇ ਅੱਗੇ ਆਪਣੀ ਗੱਡੀ ਪਾਰਕ ਕਰ ਦਿੰਦਾ। ਮੈਨੂੰ ਨਹੀਂ ਲੱਗਦਾ ਕਿ ਐਡਾ ਕੋਈ ਮੂਰਖ ਹੋਊਗਾ ਬਲਵਿੰਦਰ।
ਹਾਲਾਂਕਿ ਜੇ ਜੇ ਨਹੀਂ ਨਹੀਂ ਜੇ ਕੋਈ ਸਮੱਸਿਆ ਸੀ, ਜੇ ਉਹ ਮੰਨ ਲਓ ਤੰਗ ਵੀ ਕਰਦਾ ਸੀ, ਤਾਂ ਕਾਨੂੰਨ ਹੈਗਾ ਏ, ਪੁਲਿਸ ਹੈਗੀ ਆ, ਤੁਸੀਂ ਸ਼ਿਕਾਇਤ ਕਰ ਸਕਦੇ ਸੀ। ਇੱਕ ਸੌ ਬਾਰਾਂ ਨੰਬਰ ਐਮਰਜੈਂਸੀ ਨੰਬਰ ਆ, ਤੁਸੀਂ ਡਾਇਲ ਕਰੋ, ਜਦੇ ਪੁਲਿਸ ਆ ਜਾਂਦੀ ਆ।
ਬਿਲਕੁਲ ਕਰ ਸਕਦੇ ਸੀ। ਹੂੰ ਜੀ।
ਇਹ ਚੀਜ਼ਾਂ ਹੈਗੀਆਂ ਨੇ, ਕਾਨੂੰਨ ਹੈਗਾ ਏ, ਤਾਂ ਤੁਸੀਂ ਕੌਣ ਹੁੰਦੇ ਹੋ ਆਪਣੇ ਆਪ ਫੈਸਲਾ ਕਰਨ ਵਾਲੇ? ਇਹ ਵੀ ਸਵਾਲ ਉੱਠਦੇ ਨੇ।
ਨਹੀਂ, ਮਸਲਾ ਤਾਂ ਫਿਰ ਉਹੀ ਆ ਗਿਆ ਨਾ, ਸਿਆਣਿਆਂ ਨੇ ਸਹੀ ਕਿਹਾ ਕਿ ਅਬ ਪਛਤਾਏ ਕਿਆ ਹੋ ਜਬ ਚਿੜੀਆ ਚੁੱਗ ਗਈ ਖੇਤ।
ਜੀ
ਹੁਣ ਤਾਂ ਡੋਰੀ ਹੱਥੋਂ ਨਿਕਲ ਚੁੱਕੀ ਆ, ਹੁਣ ਤਾਂ ਬੋਲ ਜ਼ਬਾਨ ਚੋਂ ਤੇ ਤੀਰ ਕਮਾਨ ਚੋਂ ਨਿਕਲ ਚੁੱਕੇ ਨੇ। ਹੁਣ ਜਸਕੀਰਤ ਨੇ ਵਾਪਸ ਆਉਣਾ ਨਹੀਂ, ਕਾਨੂੰਨੀ ਪ੍ਰਕਿਰਿਆ ਦੇ ਵਿੱਚ ਪੈ ਕੇ ਉਸ ਉਹਨਾਂ ਵਿਅਕਤੀਆਂ ਨੂੰ ਜੇਲ੍ਹ ਹੋ ਜਾਣੀ ਆ, ਪਰ ਸਵਾਲੀਆ ਨਿਸ਼ਾਨ ਉਸ ਦੇ ਪਰਿਵਾਰ ਦੇ ਭਵਿੱਖ ਦੇ ਉੱਤੇ ਲੱਗ ਗਿਆ, ਉਸ ਦੇ ਬੱਚਿਆਂ, ਉਸ ਦੀ ਪਤਨੀ ਦੇ ਭਵਿੱਖ ਦੇ ਉੱਤੇ ਲੱਗ ਗਿਆ, ਉਹਨਾਂ ਨੌਜਵਾਨਾਂ ਦੇ ਭਵਿੱਖ ਦੇ ਉੱਤੇ ਲੱਗ ਗਿਆ ਜਿਹੜੇ ਨੌਜਵਾਨ ਪੰਜਾਬੀ ਟਰੇਡਰ ਪੇਜ ਰਾਹੀਂ ਜੁੜ ਕੇ ਸ਼ੇਅਰ ਮਾਰਕੀਟ ਦੇ ਵਿੱਚ ਆਪਣਾ ਚੰਗਾ ਪ੍ਰਦਰਸ਼ਨ ਕਰਨ ਦੀ ਸੋਚ ਰਹੇ ਸੀ ਜਾਂ ਚੰਗਾ ਪ੍ਰਦਰਸ਼ਨ ਕਰ ਰਹੇ ਸੀ। ਕਹਿਣ ਦਾ ਭਾਵ ਇਹ ਆ ਕਿ ਬਲਵਿੰਦਰ ਜੀ, ਸਾਨੂੰ ਸਰਕਾਰੀ ਤੌਰ ਦੇ ਉੱਤੇ ਵੀ ਔਰ ਸਾਨੂੰ ਸਮਾਜਿਕ ਤੌਰ ਦੇ ਉੱਤੇ ਵੀ ਔਰ ਸਾਨੂੰ ਧਾਰਮਿਕ ਤੌਰ ਦੇ ਉੱਤੇ ਵੀ ਜਾਗਰੂਕਤਾ ਦੀ ਇੱਕ ਐਸੀ ਮਸ਼ਾਲ ਜਲਾਉਣੀ ਪਏਗੀ ਜਿਸ ਜਾਗਰੂਕਤਾ ਦੇ ਵਿੱਚੋਂ ਮਨੁੱਖਤਾਵਾਦੀ ਨਜ਼ਰੀਆ ਜਿਹੜਾ ਹੈ, ਇਨਸਾਨ ਹੋਣ ਦਾ ਨਜ਼ਰੀਆ ਜਿਹੜਾ ਹੈ, ਉਹ ਪਹਿਲਾਂ ਸਾਹਮਣੇ ਆਵੇ, ਬਾਕੀ ਬਾਅਦ 'ਚ ਸਾਹਮਣੇ ਆਵੇ।
ਜੀ ਜੀ ਤਾਂ ਜੀ ਜੀ ਇੱਕ ਇੱਕ ਗੱਲ ਦਾ ਜ਼ਿਕਰ ਮੈਂ ਹੋਰ ਕਹੂੰਗਾ, ਲੋਕ ਕਮੈਂਟ ਕਰ ਰਹੇ ਨੇ, ਇੱਕੋ ਕਮੈਂਟ ਕਈ ਲੋਕ ਕਰ ਰਹੇ ਨੇ, ਤੁਸੀਂ ਵੀ ਉਹ ਕਮੈਂਟ ਪੜ੍ਹਿਆ ਹੋਣਾ ਕਿ ਆਪਣਾ ਅਸਲਾ, ਆਪਣਾ ਕਮਾਈ, ਆਪਣਾ ਜਿਹੜਾ ਮਤਲਬ ਪਰਿਵਾਰਕ ਮੈਂਬਰ ਨੇ, ਤੁਹਾਡੀ ਵਾਈਫ ਲਾ ਲਓ, ਤੁਹਾਡੀ ਪ੍ਰੇਮਿਕਾ ਲਾ ਲਓ, ਹੈ ਨਾ, ਉਹ ਲੋਕਾਂ ਤੋਂ ਲੁਕਾ ਕੇ ਰੱਖਣੀ ਚਾਹੀਦੀ ਆ।
ਜੀ। ਹੂੰ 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 ਹੂੰ
ਹੁਣ ਅਗਲਾ ਬੰਦਾ ਕਮਾਈ ਕਰਦਾ ਤਾਂ ਉਹ ਕਮਾਈ ਨਾਲ ਘਰ ਖਰੀਦਦਾ, ਗੱਡੀਆਂ ਖਰੀਦਦਾ, ਉਹ ਲੋਕਾਂ ਨੂੰ ਦਿਸੂਗੀ।
ਹੂੰ
ਕਮਾਈ ਕਰ ਰਿਹਾ ਤਾਂ ਉਹ ਦਿਸਣੀ ਵੀ ਚਾਹੀਦੀ ਆ।
ਹੂੰ
ਇਹ ਨਹੀਂ ਕਹਿ ਰਹੇ ਕਿ ਉਹ ਜੇ ਕੋਈ ਫੁਕਰੀ ਮਾਰੇ ਉਹ ਗੱਲ ਅਲੱਗ ਆ, ਲੇਕਿਨ ਜਦੋਂ ਕੋਈ ਕਮਾਉਂਦਾ ਏ, ਕੋਈ ਕੱਦ ਵੱਡਾ ਕਰਦਾ ਏ, ਦੁਨੀਆ ਨੂੰ ਆਪਣੇ ਆਪ ਦਿਖਦਾ ਏ, ਉਹਨੂੰ ਦਿਖਾਉਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ।
ਪਰ ਇੱਥੇ ਗੱਲ ਇਹ ਆ ਕਿ ਇੱਥੇ ਇਹੋ ਜਿਹਾ ਕਿਹੜਾ ਜੰਗਲ ਰਾਜ ਆ ਵੀ ਕੋਈ ਆਪਣੀ ਕਮਾਈ ਵੀ ਨਹੀਂ ਦਿਖਾ ਸਕਦਾ, ਕੋਈ ਕਮਾ ਹੀ ਨਹੀਂ ਸਕਦਾ। ਇਹਦਾ ਮਤਲਬ ਤਾਂ ਇਹ ਹੋ ਗਿਆ ਨਾ ਵੀ ਅਸੀਂ ਘਰਾਂ 'ਚ ਬਹਿ ਜਾਈਏ, ਕੁਛ ਨਾ ਕਰੀਏ ਜੀ, ਠੀਕ ਆ, ਸਰਕਾਰ ਜਿਹੜਾ ਆਟਾ ਦਾਲ ਦਿੰਦੀ ਆ ਉਹ ਖਾਈ ਜਾਓ, ਕੰਮ ਕਾਰ ਕਰੋ ਨਾ, ਘਰੇ ਬਹਿ ਜਾਓ। ਇਹਦਾ ਤਾਂ ਮਤਲਬ ਫਿਰ ਇਹ ਹੋਇਆ।
ਇਹੋ ਗੱਲ ਤਾਂ ਆਪਾਂ, ਤੁਸੀਂ ਇਹ ਦੇਖੋ ਨਾ ਕਿ ਆਪਾਂ ਆਫ the record ਜਦੋਂ ਕੈਮਰੇ ਦੇ ਪਿੱਛੇ ਸੀ, ਆਪਾਂ ਇਹ ਚਿੰਤਾ ਹੀ ਜ਼ਾਹਰ ਕਰ ਰਹੇ ਸੀ ਕਿ ਜਿਹੜਾ ਹਾਲ ਕਈ ਵਾਰੀ ਉਹਨਾਂ ਸੂਬਿਆਂ ਦੇ ਵਿੱਚ ਹੁੰਦਾ ਸੀਗਾ, ਬਿਹਾਰ ਜਾਂ ਉੱਤਰ ਪ੍ਰਦੇਸ਼ ਦੇ ਵਿੱਚ ਹੁੰਦਾ ਸੀਗਾ, ਉੱਥੇ ਦੀ ਕਾਨੂੰਨ ਵਿਵਸਥਾ ਦੀ ਸਥਿਤੀ ਸੁਧਰ ਗਈ ਹੈ ਤੇ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਅੰਦਰ ਐਸੀ ਹਉਮੈ ਆ ਗਈ, ਐਸੀ ਈਗੋ ਆ ਗਈ, ਸਾਡੇ ਅੰਦਰੋਂ ਸਬਰ ਇੰਨਾ ਖਤਮ ਹੋ ਗਿਆ ਕਿ ਇੱਕ ਛੋਟੀ ਜਿਹੀ ਮਾਮੂਲੀ ਜਿਹੀ ਗੱਲ ਪਿੱਛੇ ਬੰਦੇ ਦਾ ਕਤਲ ਕਰ ਦੇਣਾ, ਰਾੜਾਂ ਮਾਰ-ਮਾਰ ਕੇ ਡੰਡਿਆਂ ਨਾਲ ਹੀ ਉਸ ਨੂੰ ਮਾਰ ਦੇਣਾ, ਉਸ ਤੋਂ ਬਾਅਦ ਉਸ ਦੀ ਗੱਡੀ ਨੂੰ ਵੀ ਅੱਗ ਲਾ ਦੇਣੀ।
ਜੀ ਜੀ ਸੁਧਰਦੀ ਜਾ। ਜੀ
ਚਲੋ ਗੱਡੀਆਂ ਦਾ ਕੀ ਹੈ, ਲੋਹੇ ਬਾਰੇ ਤਾਂ ਪੰਜਾਬੀ ਇਹ ਕਹਿੰਦੇ ਨੇ ਕਿ ਜੇ ਐਕਸੀਡੈਂਟ ਵੀ ਹੋ ਜੇ ਲੋਹਾ ਫੇਰ ਸਿੱਧਾ ਹੋ ਜਾਊਗਾ ਜਾਂ ਨਵਾਂ ਲਿਆ ਜਾਊਗਾ, ਪਰ ਜਦੋਂ ਵਿਅਕਤੀ ਚਲਾ ਜਾਂਦਾ ਤਾਂ ਫਿਰ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਬੇਮਾਇਨੇ ਹੋ ਜਾਂਦੀਆਂ ਨੇ।
ਜੀ
ਸੋ ਹੁਣ ਇੱਕ ਇੱਕ ਸਵਾਲੀਆ ਨਿਸ਼ਾਨ ਜਿਹੜਾ ਹੈ ਉਹ ਪੰਜਾਬ ਪੁਲਿਸ ਦੇ ਉੱਤੇ ਵੀ ਕੱਲ੍ਹ ਦਾ ਲੱਗ ਰਿਹਾ, ਪਰਸੋਂ ਦਾ ਲੱਗ ਰਿਹਾ।
ਜੀ
ਪੰਜਾਬ ਪੁਲਿਸ ਦੇ ਐਸਐਸਪੀ ਆਪਣੇ ਆਪ ਦੇ ਵਿੱਚ ਮਤਲਬ ਵੱਡਾ ਰੈਂਕ ਹੁੰਦਾ ਹੈ। ਐਸਐਸਪੀ ਸਾਹਿਬ ਇਹ ਕਹਿੰਦੇ ਹੋਏ ਨਜ਼ਰ ਆਏ ਸੀਗੇ, ਅੰਕੁਰ ਗੁਪਤਾ ਜੀ ਜਿਹੜੇ ਲੁਧਿਆਣਾ ਦਿਹਾਤੀ ਦੇ ਜਿਹੜੇ ਐਸਐਸਪੀ ਨੇ, ਉਹ ਕਹਿੰਦੇ ਸੀ ਕਿ ਅਸੀਂ ਵੱਖ-ਵੱਖ ਪੁਲਿਸ ਪਾਰਟੀਆਂ ਜਿਹੜੀਆਂ ਨੇ ਉਹ ਬਣਾਈਆਂ ਸੀ, ਉਹ ਪੁਲਿਸ ਪਾਰਟੀਆਂ ਨੇ ਬੜੀ ਮੁਸਤੈਦੀ ਦੇ ਨਾਲ ਇਹ ਜਿਹੜੇ ਵਿਅਕਤੀ ਜਿਹੜਾ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂ ਜਸਕੀਰਤ ਦੇ ਕਾਤਲ ਬਣੇ ਜਿਹੜੇ ਵੀ, ਅਸੀਂ ਉਹਨਾਂ ਨੂੰ ਟਰੈਪ ਲਾ ਕੇ ਬਹੁਤ ਮੁਸ਼ੱਕਤ, ਬਹੁਤ ਮਿਹਨਤ ਨਾਲ ਫੜਿਆ, ਪਰ ਉਹਨਾਂ ਵਿਅਕਤੀਆਂ ਦੇ ਸਾਰੇ ਵਕੀਲ ਅਤੇ ਉਹ ਵਿਅਕਤੀਆਂ ਦਾ ਆਪ ਬਿਆਨ ਸਾਹਮਣੇ ਆਇਆ ਕਿ ਉਹਨਾਂ ਨੇ ਖੁਦ ਅਦਾਲਤ ਦੇ ਵਿੱਚ ਆ ਕੇ ਆਤਮ ਸਮਰਪਣ ਕੀਤਾ। ਤਾਂ ਸਵਾਲੀਆ ਨਿਸ਼ਾਨ ਇਹ ਵੀ ਹੈ ਕਿ ਪੁਲਿਸ ਦੇ ਉੱਤੇ ਕਿਸ ਕਿਸਮ ਦਾ ਦਬਾਅ ਆ, ਪੁਲਿਸ ਕਿਉਂ ਝੂਠ ਬੋਲ ਰਹੀ ਹੈ ਇਸ ਮਾਮਲੇ 'ਚ ਵੀ ਅਸੀਂ ਅਸੀਂ ਬਹੁਤ ਵੱਡਾ ਟਰੈਪ ਲਾ ਕੇ ਜਾਂ ਬਹੁਤ ਮਿਹਨਤ ਕਰਕੇ ਉਹਨਾਂ ਨੂੰ ਫੜਿਆ।
ਜੀ ਜੀ
ਪੁਲਿਸ ਨੂੰ ਜੋ ਯਥਾ ਸਥਿਤੀ ਹੈ, ਜੋ ਅਸਲ ਤਸਵੀਰ ਹੈ, ਜ਼ਮੀਨੀ ਹਾਲਾਤ ਨੇ ਜਿਹੜੇ, ਉਹ ਸਾਫ਼ ਤੇ ਸਪਸ਼ਟ ਤਰੀਕੇ ਨਾਲ ਲੋਕਾਂ ਦੇ ਸਾਹਮਣੇ ਰੱਖ ਦੇਣੇ ਚਾਹੀਦੇ ਸੀ ਕਿ ਨਿਤਾਰਾ ਲੋਕ ਆਪੇ ਕਰ ਲੈਂਦੇ ਵੀ ਆਤਮ ਸਮਰਪਣ ਹੋਇਆ ਜਾਂ ਪੁਲਿਸ ਨੇ ਗ੍ਰਿਫਤਾਰੀ ਪਾਈ ਹੈ। ਪਰ ਪਰ ਬਲਵਿੰਦਰ, ਪ੍ਰੋਗਰਾਮ ਦੀ ਸਮਾਪਤੀ ਵੱਲ ਵਧਣ ਤੋਂ ਪਹਿਲਾਂ ਮੈਨੂੰ ਇਹ ਲੱਗਦਾ ਕਿ ਇਸ ਗੱਲ ਦੇ ਉੱਤੇ ਆਪਾਂ ਨੂੰ ਜ਼ਰੂਰ ਤਹੱਈਆ ਕਰਨਾ ਚਾਹੀਦਾ।
ਜੀ
ਘੱਟੋ ਘੱਟ ਆਪਾਂ ਜਿਹੜੇ ਇੱਕ ਸੰਸਥਾ, ਇੱਕ ਅਦਾਰੇ ਦੇ ਵਿੱਚ ਜੁੜੇ ਹੋਏ ਹਾਂ, ਆਪਾਂ ਹੀ ਇਹ ਇੱਕ ਅਹਿਦ ਲੈ ਲਈਏ, ਆਪਾਂ ਆਪਣੇ ਨਾਲ ਵਾਅਦਾ ਕਰ ਲਈਏ ਇਹ ਕਿ ਸੁਸਾਇਟੀ ਦੇ ਵਿੱਚ ਕੋਸ਼ਿਸ਼ ਕਰਾਂਗੇ ਆਪਾਂ ਜਿੰਨੇ ਕੁ ਸੰਜਮ ਨਾਲ, ਜਿੰਨੇ ਕੁ ਸੰਤੋਖ ਨਾਲ, ਜਿੰਨੇ ਕੁ ਇਨਸਾਨੀਅਤ ਦੇ ਪੱਖ ਨਾਲ ਵਿਚਰ ਸਕੀਏ ਆਪਸੀ ਭਾਈਚਾਰਕ ਸਾਂਝ ਦੇ ਰੂਪ ਦੇ ਵਿੱਚ, ਉਹ ਜ਼ਰੂਰ ਵਿਚਰਨ ਦੀ ਕੋਸ਼ਿਸ਼ ਕਰੀਏ ਤਾਂ ਜੋ ਸਮਾਜ ਦੇ ਵਿੱਚੋਂ ਐਦਾਂ ਦੀਆਂ ਜਿਹੜੀਆਂ ਵਾਰਦਾਤਾਂ ਨੇ ਜਾਂ ਐਦਾਂ ਦੀਆਂ ਜਿਹੜੀਆਂ ਖਬਰਾਂ ਨੇ ਜਾਂ ਐਦਾਂ ਦੇ ਜਿਹੜੇ ਮੁੱਦੇ ਨੇ ਜਿਨ੍ਹਾਂ ਦਾ ਸੱਚਮੁੱਚ ਸਮਾਜ ਦੇ ਉੱਤੇ ਅਸਰ ਵੀ ਪੈਂਦਾ ਤੇ ਫਰਕ ਵੀ ਪੈਂਦਾ, ਐਦਾਂ ਦੇ ਮੁੱਦਿਆਂ ਤੇ ਆਪਾਂ ਨੂੰ ਮੁੜ ਕੇ ਕਦੇ ਚਰਚਾ ਨਾ ਕਰਨੀ ਪਵੇ।
ਜੀ ਜੀ ਜੀ
ਦੁਨੀਆ ਰੰਗੀ ਭਾਗੀ ਵਸੇ, ਹੱਸਦੀ ਰਹੇ, ਖੁਸ਼ ਰਹੇ, ਆਹ ਸਾਰਾ ਕੁਝ ਨਾ ਹੋਵੇ ਜਿਹੜਾ ਕੁਝ ਜਸਕੀਰਤ ਦੇ ਨਾਲ ਵਾਪਰ ਗਿਆ। ਕਿੰਨੇ ਲੋਕਾਂ ਦਾ ਭਵਿੱਖ ਜਿਹੜਾ ਹੈ ਉਹ ਹਨੇਰੇ ਦੇ ਰੂਪ ਦੇ ਵਿੱਚ ਧੱਕਿਆ ਗਿਆ, ਦਾਅ ਤੇ ਲੱਗ ਗਿਆ, ਸਣੇ ਉਸ ਦੇ ਪਰਿਵਾਰ ਅਤੇ ਉਸ ਦੇ ਬੱਚਿਆਂ ਦੇ।
ਜੀ, ਬਿਲਕੁਲ ਸਹੀ ਕਿਹਾ ਤੁਸੀਂ। ਤਾਂ ਵਾਕਈ ਇਹ ਚਿੰਤਾ ਵਾਲੀ ਗੱਲ ਹੈ। ਪੰਜਾਬੀਆਂ ਨੂੰ ਵੀ ਸੋਚਣ ਦੀ ਲੋੜ ਹੈ ਕਿ ਸਾਡੀ ਈਗੋ, ਸਾਡੀ ਈਰਖਾ, ਸਾਡਾ ਖੁੰਦਕਪੁਣਾ ਇੰਨਾ ਵੱਧ ਗਿਆ ਹੈ ਕਿ ਅਸੀਂ ਕਿਸੇ ਦਾ ਹੱਸਦਾ ਵਸਦਾ ਪਰਿਵਾਰ ਉਜਾੜ ਦਈਏ। ਤਾਂ ਛੋਟੀਆਂ ਛੋਟੀਆਂ ਗੱਲਾਂ ਨੇ, ਬਹੁਤ ਛੋਟੀ ਗੱਲ ਪਿੱਛੇ।
ਇਹ ਇਹ ਇਹੋ ਮਸਲਾ ਸੀ ਬਲਵਿੰਦਰ, ਮੈਂ ਛੋਟਾ ਜਿਹਾ ਮਸਲਾ ਮਾਫ ਕਰਨ ਮਾਫ ਕਰਨਾ ਕਿ ਉਹ ਨਿਆਲ ਵਾਲਾ ਜਿਹੜਾ ਕੇਸ ਸੀ, ਉਸ ਮਤਲਬ ਜਿਹਦੇ ਵਿੱਚ ਉਹ ਦੋ ਦੋਸਤਾਂ ਨੇ ਸਲਫਾਸ ਖਾ ਕੇ ਆਪਣੀ ਜਾਨ ਦਿੱਤੀ ਹੈ ਪੈਂਹਠ ਹਜ਼ਾਰ ਪੰਜ ਸੌ ਰੁਪਏ ਪਿੱਛੇ, ਜਿਹੜਾ ਲਖਵਿੰਦਰ ਸਿੰਘ ਪੁਲਿਸ ਮੁਲਾਜ਼ਮ ਜਿਸ ਦੇ ਟਰੱਕ ਨੂੰ ਉਹ ਡਰਾਈਵ ਕਰਦੇ ਸੀ, ਚਲਾਉਂਦੇ ਸੀ ਜਾਂ ਉਹ ਤੇ ਡਰਾਈਵਰੀ ਕਰਦੇ ਸੀਗੇ, ਉਸ ਮਾਮਲੇ 'ਚ ਵੀ ਅੱਜ ਛੇ ਸੱਤ ਦਿਨਾਂ ਬਾਅਦ ਜਾ ਕੇ ਪੁਲਿਸ ਨੇ ਕਾਰਵਾਈ ਕਰਨੀ ਸ਼ੁਰੂ ਕੀਤੀ ਹੈ।
ਜੀ ਜੀ ਜੀ
ਮਤਲਬ ਕਿ ਕਾਗਜ਼ ਪੱਤਰਾਂ ਦੇ ਢਿੱਡ ਜਿਹੜੇ ਆ ਉਹ ਭਰਨੇ, ਫਾਈਲਾਂ ਦੇ ਢਿੱਡ ਭਰਨੇ ਜਿਹੜੇ ਆ ਉਹ ਅੱਜ ਸ਼ੁਰੂ ਕੀਤੇ ਆ, ਉਹ ਵੀ ਲੋਕ ਦਬਾਅ ਕਰਕੇ। ਮਤਲਬ ਇਹ ਦੇਖੋ ਨਾ, ਇੱਕ ਪਾਸੇ ਜਸਕੀਰਤ ਦਾ ਕਤਲ ਕਰ ਦੇਣਾ ਸ਼ਰੇਆਮ, ਵੀਡੀਓਜ਼ ਬਣ ਰਹੀਆਂ ਨੇ, ਦੂਜੇ ਪਾਸੇ ਉਹ ਵਿਅਕਤੀ, ਉਹ ਦੋ ਗਰੀਬ ਮਜ਼ਦੂਰ, ਉਹਨਾਂ ਨੂੰ ਆਪਣੀ ਵੀਡੀਓ ਆਪ ਬਣਾਉਣੀ ਪਈ ਤੇ ਇਹ ਕਹਿਣਾ ਪਿਆ ਲੋਕਾਂ ਨੂੰ ਕਿ ਇਮਾਨਦਾਰੀ ਦਾ ਸਿਲਾ, ਗਰੀਬੀ ਦਾ ਸਿਲਾ ਸਾਨੂੰ ਆਪਣੀ ਜਾਨ ਦੇ ਕੇ ਚੁਕਾਉਣਾ ਪਏਗਾ।
ਜੀ
ਐਦਾਂ ਦੀਆਂ ਵਾਰਦਾਤਾਂ ਘੱਟੋ ਘੱਟ ਪੰਜਾਬ ਦੀ ਉਹ ਧਰਤੀ ਜਿਹੜਾ ਗੁਰੂਆਂ ਦੇ ਨਾਂ ਤੇ ਵਰਸੋਇਆ ਹੋਇਆ, ਪੀਰਾਂ ਫਕੀਰਾਂ ਦੀ ਧਰਤੀ ਹੈ, ਇੱਥੇ ਇਦਾਂ ਦੀਆਂ ਖਬਰਾਂ ਜਾਂ ਇਦਾਂ ਦੇ ਮੁੱਦੇ ਨਾ ਚੱਕਣੇ ਪੈਣ ਜਿਹੜੇ ਮੁੱਦਿਆਂ ਕਰਕੇ ਸਮਾਜ ਦੇ ਉੱਤੇ ਨੈਗੇਟਿਵ ਅਸਰ ਪੈਂਦਾ ਹੋਵੇ।
ਜੀ ਜੀ
ਅਸੀਂ ਅਸੀਂ ਚਾਹਾਂਗੇ ਕਿ ਉਹ ਮੁੱਦੇ ਹੀ ਚੱਕੇ ਜਾਣ ਜਿਨ੍ਹਾਂ ਦਾ ਸਮਾਜ ਦੇ ਉੱਤੇ ਪੋਜ਼ਿਟਿਵ, ਹਾਂ ਪੱਖੀ ਅਸਰ ਪਵੇ।
ਜੀ ਜੀ ਤਾਂ ਇਹੀ ਕਾਮਨਾ ਕਰਦਾ ਕਿ ਲੋਕ ਨੇ ਜਿਹੜੇ ਉਹਨਾਂ ਨੂੰ ਪਰਮਾਤਮਾ ਸਮੱਤ ਬਖਸ਼ੇ, ਉਹ ਅਜਿਹਾ ਮਾੜਾ ਕੰਮ ਅੱਗੇ ਤੋਂ ਕੋਈ ਵੀ ਨਾ ਕਰੇ। ਤਾਂ ਵਾਕਈ ਪੰਜਾਬ ਦੇ ਵਿੱਚ ਪਿਛਲੇ ਦੋ ਤਿੰਨ ਸਾਲ 'ਚ ਜਿਹੜੀਆਂ ਕਤਲ ਦੀਆਂ ਕੁਝ ਅਜਿਹੀਆਂ ਖੌਫਨਾਕ ਵਾਰਦਾਤਾਂ ਹੋਈਆਂ ਨੇ ਅਤੇ ਉਹਨਾਂ ਵਾਰਦਾਤਾਂ ਪਿੱਛੇ ਜਿਹੜੇ ਕਾਰਨ ਨੇ, ਇਹ ਵਾਕਈ ਚਿੰਤਾ ਜਤਾਉਣ ਵਾਲੇ ਨੇ। ਜਿਸ ਪ੍ਰਕਾਰ ਤੁਸੀਂ ਪਹਿਲਾਂ ਕਿਹਾ ਹੈ ਕਿ ਹੋਰ ਸੂਬਿਆਂ ਵਿੱਚ ਹਾਲਾਤ ਨੇ ਜਿਹੜੇ ਉਹ ਸੁਧਰ ਰਹੇ ਨੇ, ਲੇਕਿਨ ਪੰਜਾਬ ਦੇ ਵਿੱਚ ਇੱਕ ਘਟਨਾਵਾਂ ਨੇ ਜਿਹੜੀਆਂ ਉਹਨਾਂ ਦਾ ਵਧਣਾ ਵਾਕਈ ਚਿੰਤਾ ਵਧਾ ਰਿਹਾ ਹੈ। ਤਾਂ ਤੁਸੀਂ ਇਸ ਪੂਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ।